ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ,
ਜੈ ਭਾਰਤ।
ਅਹ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਵੀ ਆਪਾਂ ਜੈ ਭੀਮ ਜੈ ਭਾਰਤ ਕਿਉਂ ਕਹਿੰਦੇ ਹਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਡੇ ਲਈ ਸੰਵਿਧਾਨ ਬਣਾਇਆ ਸੀਗਾ। ਸੰਵਿਧਾਨ ਬਣਾਉਣ ਤੋਂ ਪਹਿਲਾਂ ਪੱਚੀ ਸਾਲ ਉਹਨਾਂ ਨੇ ਸੰਘਰਸ਼ ਕੀਤਾ ਸੀਗਾ ਔਰ ਛੂਆਛਾਤ ਦਾ ਖਾਤਮਾ ਕੀਤਾ ਸੀ ਤੇ ਸਾਡੇ ਹੱਕਾਂ ਪ੍ਰਤੀ ਬਹੁਤ ਵੱਡੇ ਪੱਧਰ ਤੇ ਜ਼ੋਰ ਪਾ ਕੇ ਸਾਡਾ ਸੰਵਿਧਾਨ ਲਿਖਿਆ, ਜਿਹਦੇ ਵਿੱਚ ਸਾਨੂੰ ਪਹਿਲਾਂ ਪੜ੍ਹਨ ਦਾ ਕੋਈ ਅਧਿਕਾਰ ਨਹੀਂ ਹੁੰਦਾ ਸੀਗਾ। ਸਾਡੇ ਬੱਚੇ ਸਕੂਲਾਂ 'ਚ ਨਹੀਂ ਬਿਠਾਏ ਜਾਂਦੇ ਸੀ। ਹੋਰ ਛੱਡੋ, ਉਹਨਾਂ ਦਿਨਾਂ 'ਚ ਨਹਿਰ ਤੇ ਛੱਪੜਾਂ 'ਚ ਲੋਕੀ ਪਾਣੀ ਪੀਂਦੇ ਸੀ। ਸਾਨੂੰ ਸ਼ਹਿਰ ਤੇ ਨਹਿਰ ਤੇ ਛੱਪੜਾਂ ਦੇ ਵਿੱਚੋਂ ਪਾਣੀ ਪੀਣ ਦਾ ਵੀ ਅਧਿਕਾਰ ਨਹੀਂ ਸੀਗਾ। ਅਸੀਂ ਮਕਾਨ ਨਹੀਂ ਬਣਾ ਸਕਦੇ ਸੀ, ਆਪਦੀ ਪ੍ਰੋਪਰਟੀ ਨਹੀਂ ਬਣਾ ਸਕਦੇ ਸੀਗੇ। ਜੇ ਅਸੀਂ ਮਜ਼ਦੂਰੀ ਕਿਸੇ ਨਾਲ ਕਰਦੇ ਸੀ ਨਾ, ਤੇ ਅਸੀਂ ਆਪਣੀ ਦਿਹਾੜੀ ਦਾ ਜਿਹੜਾ ਅੱਜ ਕਹਿੰਦੇ ਨਾ ਅਸੀਂ ਆਪਣੀ ਮਜ਼ਦੂਰੀ ਕੀਤੀ ਹੈ, ਸਾਡਾ ਹੱਕ ਬਣਦਾ ਦਿਹਾੜੀ ਦੇ ਦਿਓ, ਉਹ ਵੀ ਨਹੀਂ ਮੰਗ ਸਕਦੇ ਸੀ। ਬਹੁਤ ਬੁਰਾ ਹਾਲ ਸੀਗਾ ਸਾਡੇ ਲੋਕਾਂ ਦਾ ਉਹਨਾਂ ਦਿਨਾਂ 'ਚ। ਸਭ ਤੋਂ ਵੱਡਾ ਯੋਗ ਯੋਗਦਾਨ ਪਾਇਆ ਸੀ ਔਰਤ ਦੇ ਹੱਕ ਵਿੱਚ। ਜਦੋਂ ਮਨੂਵਾਦੀਆਂ ਦਾ ਸੰਵਿਧਾਨ ਸੀਗਾ, ਉਦੋਂ ਔਰਤ ਦਾ ਬਹੁਤ ਬੁਰਾ ਹਾਲ ਸੀਗਾ। ਜਦੋਂ ਮਰਜ਼ੀ ਔਰਤ ਨੂੰ ਬਾਹਰ ਕੱਢ ਦਿੰਦੇ ਸੀਗੇ, ਜਦੋਂ ਮਰਜ਼ੀ ਔਰਤ ਨੂੰ ਖਿੱਚਾਤੂਹੀ ਕਰਕੇ ਘਰੇ ਲੈ ਆਉਂਦੇ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ 'ਚ ਲਿਖਿਆ, ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ 'ਤੇ ਦੇਣਾ ਚਾਹੀਦਾ, ਸਰਕਾਰ ਦੇਵੇ। ਇਹ ਸੰਵਿਧਾਨ ਦਾ ਹੱਕ ਨੇ ਸਾਡੇ। ਦੂਸਰੇ ਨੰਬਰ ਤੇ ਔਰਤਾਂ ਲਈ ਬਹੁਤ ਵੱਡਾ ਹੱਕ ਉਹਨਾਂ ਨੇ ਦਿੱਤਾ ਕਿ ਜਿਹੜੀ ਔਰਤ ਘਰ ਦੇ ਵਿੱਚ ਸ਼ਾਦੀਸ਼ੁਦਾ ਹੋ ਕੇ ਆ ਗਈ ਆ, ਪਰ ਉਹ ਬਰਾਬਰ ਦੀ ਬੰਦੇ ਦੀ ਔਰ ਮਾਲਕ ਆ, ਬੱਚਿਆਂ ਦੀ ਮਾਲਕ ਆ, ਬਰਾਬਰ ਦਾ ਹਿੱਸੇਦਾਰ ਘਰ ਦੇ ਵਿੱਚ ਆ ਅਤੇ ਰਾਜਨੀਤੀ 'ਚ, ਨੌਕਰੀਆਂ ਦੇ ਵਿੱਚ, ਹਰ ਜਗ੍ਹਾ 'ਤੇ ਉਹਨਾਂ ਨੇ ਬਰਾਬਰ ਦਾ ਔਰਤਾਂ ਨੂੰ ਹਿੱਸਾ ਦਿੱਤਾ, ਜਿਹਦੀ ਬਦੌਲਤ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣ ਕੇ ਬਣੀ ਸੀ। ਵੇਖੋ ਕਿੰਨਾ ਵੱਡਾ ਅਹੁਦਾ ਸੀ। ਤਾਂ ਇਸ ਲਈ ਅੱਜ ਜਿਹੜਾ ਸੰਵਿਧਾਨਕ ਮੁਤਾਬਕ ਲਿਖਿਆ ਸੀਗਾ ਰੋਜੀ ਰੋਟੀ ਕੱਪੜਾ ਮਕਾਨ, ਉਹਨਾਂ ਨੇ ਉਹਦੇ 'ਚ ਸੋਧ ਕਰਕੇ ਦੋ ਹਜ਼ਾਰ ਪੰਜ ਦੇ ਵਿੱਚੋਂ ਲਿਖਿਆ ਕੌਮੀ ਦਿਹਾਤੀ ਰੁਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ, ਇੱਕ ਤੁਹਾਡਾ ਕਾਨੂੰਨ ਬਣਾਤਾ। ਇਹ ਬਾਬਾ ਸਾਹਿਬ ਦੀ ਦੇਣ ਆ, ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੀ। ਔਰ ਗਰੰਟੀ ਕਾਨੂੰਨ ਬਣ ਗਿਆ, ਜਿਹਦੇ ਵਿੱਚ ਲਿਖਿਆ ਹੈ ਘੱਟੋ ਘੱਟ ਹਰ ਸਾਲ, ਆ ਦੂਜੇ ਨੰਬਰ 'ਤੇ ਲਿਖਿਆ ਹੋਇਆ, ਘੱਟੋ ਘੱਟ ਹਰ ਸਾਲ ਸੌ ਦਿਨ ਦਾ ਰੁਜ਼ਗਾਰ, ਇੱਕ ਗਰੰਟੀ ਕਾਨੂੰਨ ਬਣ ਗਿਆ। ਗਰੰਟੀ ਕਾਨੂੰਨ ਬਣ ਗਿਆ। ਜੇ ਸੌ ਦਿਨ ਦਾ ਰੁਜ਼ਗਾਰ ਸਾਡਾ ਲਾਗੂ ਹੁੰਦਾ ਹੈ ਤੇ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਪਿਛਲੀਆਂ ਦਿਹਾੜੀਆਂ ਦੇ ਹਿਸਾਬ ਤੇ ਸਾਡਾ ਰੇਟ ਬਣਦਾ, ਤਾਂ ਕਿੰਨਾ ਬਣਦਾ? ਔਰ ਸਾਨੂੰ ਪਿਛਲੇ ਰੇਟਾਂ ਦੇ ਹਿਸਾਬ ਤੇ ਲਾਈਏ ਅੱਜ ਉੱਨੀ ਸੌ ਉੱਨੀ ਸਾਲ ਹੋ ਗਏ, ਦੋ ਹਜ਼ਾਰ ਪੰਜ ਦਾ ਕਾਨੂੰਨ ਬਣਿਆ, ਅੱਜ ਤੋਂ ਲੈ ਕੇ ਗਿਣਤੀ ਮਾਰੀਏ ਤੇ ਉੱਨੀ ਸਾਲ ਹੋ ਗਏ ਇਸ ਕਾਨੂੰਨ ਬਣੇ। ਜੇ ਅਸੀਂ ਹਰ ਸਾਲ ਦੇ ਵਿੱਚ ਸੌ ਦਿਨ ਦਾ ਰੁਜ਼ਗਾਰ ਕਰਦੇ ਹਾਂ ਤੇ ਪੱਚੀ ਤੋਂ ਲੈ ਕੇ ਤੀਹ ਹਜ਼ਾਰ, ਉੱਨੀ ਸਾਲ ਨੂੰ ਜੋੜ ਲਾਉਣੇ ਆ ਤਾਂ ਸਾਡਾ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਬਣਦਾ, ਪੰਜ ਲੱਖ
ਲਗਭਗ।
ਪਝੱਤਰ ਹਜ਼ਾਰ ਲਗਭਗ ਬਣਦਾ ਜੇਕਰ ਸਹੀ ਕੰਮ ਹੁੰਦਾ। ਪਰ ਸਰਕਾਰ ਨੇ ਕਿਹਾ ਸੀਗਾ ਕਿ ਕੌਣ ਬੰਦਾ ਇਹ ਕਾਨੂੰਨ ਲਾਗੂ ਕਰੂ? ਜਿਹੜੇ ਬੰਦੇ ਹੱਥ ਜੋੜ ਕੇ ਵੋਟ ਮੰਗਣ। ਜਦੋਂ ਹੱਥ ਜੋੜਦੇ ਆ, ਉਹ ਨੀਵੇਂ ਹੋ ਕੇ ਆਉਂਦੇ ਆ। ਜਦੋਂ ਵੋਟ ਮੰਗਦੇ ਆ, ਪਬਲਿਕ ਤੇ ਦਇਆ ਕਰਦੀ ਆ ਪਬਲਿਕ ਉਹਨਾਂ ਤੇ, ਉਹਨਾਂ ਦੀ ਚੋਣ ਕਰਦੀ, ਤਾਂ ਉਹਨਾਂ ਦੀ ਜ਼ਿੰਮੇਵਾਰੀ ਕੀ ਆ? ਇਹ ਬੜੀ ਸਿੱਖਣ ਵਾਲੀ ਗੱਲ ਹੈ। ਉਹਨਾਂ ਦੀ ਜ਼ਿੰਮੇਵਾਰੀ ਇਹ ਆ ਕਿ ਪਬਲਿਕ ਨੇ ਨੁਮਾਇੰਦਾ ਚੁਣਿਆ ਆਪਣੇ ਕੰਮਾਂ ਲਈ। ਹੁਣ ਕੰਮ ਤੁਹਾਡੇ ਕਿਹੜੇ ਆ? ਰੁਜ਼ਗਾਰ ਲਾਗੂ ਕਰਨਗੇ, ਵਿਕਾਸ ਲਾਗੂ ਕਰਨਗੇ, ਸੰਵਿਧਾਨ ਲਾਗੂ ਕਰਨਗੇ, ਇਨਸਾਫ ਤੁਹਾਨੂੰ ਦਿਵਾਉਣਗੇ, ਤੁਹਾਡੇ ਬੱਚਿਆਂ ਦੇ ਹੱਕ ਵਿੱਚ ਲਿਖ ਲਿਖ ਕੇ ਮਤੇ ਪਾਸ ਕਰਕੇ ਭੇਜਣਗੇ। ਇਹ ਉਹਨਾਂ ਦੀ ਜ਼ਿੰਮੇਵਾਰੀ ਸੀ। ਪਰ ਸਾਡੀ ਗਰੀਬੀ ਨੇ, ਸਾਡੀ ਅਨਪੜ੍ਹਤਾ ਨੇ ਉਹਨਾਂ ਲੋਕਾਂ ਨੂੰ ਚੁਣ ਕੇ ਸਿਰ ਤੇ ਚੜ੍ਹਾ ਲਿਆ। ਉਹ ਕਰਦੇ ਕੀ ਨੇ? ਉਹ ਸਾਡੀ ਲੁੱਟ ਕਰਦੇ, ਸਾਨੂੰ ਡਰਾਉਂਦੇ ਆ, ਸਾਨੂੰ ਧਮਕਾਉਂਦੇ ਆ, ਸਾਨੂੰ ਲੁੱਟਦੇ ਆ, ਸਾਨੂੰ ਹੀ ਕੁੱਟਦੇ ਆ। ਉਹਨਾਂ ਨੇ ਇਹ ਕੰਮ ਆ ਦੇਖ ਲਓ, ਹੁਣ ਵੋਟਾਂ ਦਾ ਦੌਰ ਚੱਲਦਾ, ਵੇਖ ਲਿਆ ਜੇ। ਟੈਂਟ ਲਾਉਣਗੇ ਸਾਡੇ ਲੋਕ, ਕੁਰਸੀਆਂ ਡਾਉਣਗੇ ਸਾਡੇ ਲੋਕ, ਸਫਾਈ ਕਰਨਗੇ ਸਾਡੇ ਲੋਕ, ਇਕੱਠ ਕਰਨਗੇ ਸਾਡੇ ਲੋਕ, ਨਾਅਰੇ ਲਾਉਣਗੇ ਸਾਡੇ ਲੋਕ, ਲੜਾਈ ਕਰਨਗੇ ਸਾਡੇ ਲੋਕ, ਹਾਰ ਪਾਉਣਗੇ ਸਾਡੇ ਲੋਕ, ਹੈਨਾ, ਲੱਡੂਆਂ ਨਾਲ ਤੋਲਣਗੇ ਸਾਡੇ ਲੋਕ, ਭੰਗੜਾ ਪਾਉਣਗੇ ਸਾਡੇ ਲੋਕ, ਜਿਵੇਂ ਬਾਂਦਰ ਮੇਲੇ 'ਚ ਨੱਚਦਾ ਇਵੇਂ ਹੈ ਨਾ। ਵੋਟ ਪਾਉਣਗੇ ਸਾਡੇ ਲੋਕ, ਜਦੋਂ ਕੁਰਸੀ ਤੇ ਬੈਠਣਗੇ ਮਜ਼ਬੂਤ ਹੋ ਕੇ ਕੁਰਸੀ ਫੜ ਲੈਣਗੇ ਤੇ ਕੰਮ ਕੀ ਕਰਨਗੇ? ਕੱਟ ਦਿਓ ਪੈਨਸ਼ਨ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਰਾਸ਼ਨ, ਗਲਤ ਲੱਗ ਗਿਆ। ਜਿਹੜਾ ਮਕਾਨ ਆਇਆ ਸੀ ਕਰ ਦਿਓ ਕੈਂਸਲ, ਜਿਹੜੇ ਮਰਲੇ ਦਿੱਤੇ ਸੀ ਕਰ ਦਿਓ ਕੈਂਸਲ। ਆਪਣੀ ਸਰਕਾਰ ਦੇਗੀ। ਕਦੋਂ ਦੇਗੀ? ਚਾਰਾਂ ਸਾਲਾਂ ਛੇਆਂ ਮਹੀਨਿਆਂ ਬਾਅਦ ਦੇਗੀ, ਜਦੋਂ ਦੁਬਾਰਾ ਵੋਟ ਲੈਣੀ। ਇਵੇਂ ਕਰਦੇ ਰਹੇ ਨਾ। ਕਦੀ ਕਿਸੇ ਨੇ ਕਿਹਾ ਕਿ ਭਾਈ ਸਾਹਿਬ ਜੀ, ਤੁਸੀਂ ਸਾਡੀ ਵੋਟ ਪਾਈ, ਬੜੀ ਮਦਦ ਕੀਤੀ ਆ, ਜਾਓ ਉੱਥੇ ਰੁਜ਼ਗਾਰ ਤੁਹਾਡਾ, ਬੀਡੀਓ ਦਫ਼ਤਰੇ ਮੇਰਾ ਨਾਮ ਲਵੋ, ਚੱਲ ਜੂਗਾ। ਸਾਡੇ ਬੁੜੇ ਕੀ ਕਰਦੇ ਆ? ਇੱਕ ਇੱਧਰੋਂ ਮੁੱਛ ਨੂੰ ਵੱਟ ਚਲਾਉਂਦਾ, ਮੇਰੀ ਅਕਾਲੀ ਸਰਕਾਰ, ਇੱਕ ਇੱਧਰੋਂ ਮੁੱਛ ਨੂੰ ਵੱਟ ਚਲਾਉਂਦਾ, ਮੇਰੀ ਕਾਂਗਰਸ ਸਰਕਾਰ। ਉਹ ਕਦੀ ਇਹਨਾਂ ਨੇ ਤੁਹਾਨੂੰ ਵੋਟ ਲੈਣ ਤੋਂ ਬਾਅਦ ਚ ਕਿਹਾ ਵੀ ਭਾਈ ਤੁਸੀਂ ਬਹੁਤ ਸਹਿਯੋਗ ਦਿੱਤਾ, ਲਿਆਓ ਤੁਹਾਡੇ ਬੱਚਿਆਂ ਨੂੰ ਕਿਸੇ ਨੂੰ ਨੌਕਰੀ ਲਵਾ ਦਈਏ, ਚਾਹੇ ਤੁਹਾਡਾ ਰੁਜ਼ਗਾਰ ਚਲਾ ਦਈਏ? ਕਿਹਾ ਵੀ ਕਿਸੇ ਨੇ?
ਫੇਰ ਕਿੱਥੋਂ ਬਸ।
ਫਿਰ ਵੋਟ ਬੇਵਕੂਫ ਹੀ ਬਣਾਉਂਦੇ ਰਹੇ ਨਾ। ਤਾਂ ਫਿਰ ਹੁਣ ਆਪਾਂ ਅੱਗੇ ਬੇਵਕੂਫ ਬਣਨਾ। ਤਾਂ ਅੱਜ ਮਨਰੇਗਾ ਦੇ ਸੰਬੰਧ ਵਿੱਚ ਅੱਜ ਪਿੰਡ ਦੇ ਵਿੱਚ ਮੀਟਿੰਗ ਹੋਈ ਹੈ। ਕਿਹੜਾ ਪਿੰਡ ਆ? ਕਾਂਜਾ ਪਿੰਡ ਕਮਾਲਦੀਨ ਨਿਆਜੀਆਂ ਦੇ ਵਿੱਚ ਮਨਰੇਗਾ ਮਜ਼ਦੂਰਾਂ ਦੇ ਆਗੂ ਚੁਣੇ ਗਏ ਆ ਸਮੂਹ ਮਜ਼ਦੂਰ ਵੈਲਫੇਅਰ ਸਭਾ ਵੱਲੋਂ। ਅਹ ਕੀ ਨਾਮ ਹੈ? ਸੁਨੀਤਾ ਰਾਣੀ। ਉਹਨਾਂ ਦੇ ਪਤੀ ਦਾ ਕੀ ਨਾਮ ਹੈ? ਸੁਰਜੀਤ ਸਿੰਘ। ਉਹਨਾਂ ਦੇ ਪਿੰਡ ਦੇ ਵਿੱਚ ਇੱਕ ਮਨਰੇਗਾ ਟੀਮ ਜਿਹੜੀ ਹੈਗੀ ਆ ਭਰ ਦਿੱਤੀ ਆ। ਬੇਨਤੀ ਆ ਕਿ ਪੂਰੀ ਜ਼ਿੰਮੇਵਾਰੀ ਦੇ ਨਾਲ ਇਸ ਕੁੜੀ ਨੂੰ, ਉਮੀਦ ਰੱਖਦੇ ਹਾਂ ਅਸੀਂ ਕਿ ਇਹ ਕੰਮ ਚਲਾਊਗੀ। ਇਹਨਾਂ ਦੇ ਜਿਹੜੇ ਪੈਸੇ ਆਉਣਗੇ, ਇਹਨਾਂ ਦਾ ਇੱਕ ਭਾਈਚਾਰਾ ਤੁਹਾਡੇ ਨਾਲ ਹੋਰ ਵਧੇਗਾ, ਸਾਡੀ ਸਾਂਝ ਬਣੇ। ਅਸੀਂ ਵੀ ਨ- ਜ਼ਿੰਮੇਵਾਰੀ ਨਾਲ ਕੰਮ ਕਰਦੇ ਹਾਂ। ਵੈਸੇ ਆਪਣੀਆਂ ਲਗਭਗ ਇੱਕ ਸੌ ਤੇ ਛਿਆਲੀਆਂ ਸੰਤਾਲੀਆਂ ਪਿੰਡਾਂ 'ਚ ਲੇਬਰਾਂ ਦੀ ਟੀਮ ਚੱਲਦੀ ਪਈ ਹੈ। ਕਿਸੇ ਦੇ ਪੈਸੇ ਨਹੀਂ ਰੁਕਦੇ, ਕਿਉਂਕਿ ਆਪਾਂ ਮਿਹਨਤ ਕੀਤੀ ਹੈ, ਧਰਨੇ ਲਾ ਲਾ ਕੇ ਆਪਣੇ ਸਮਾਜ ਦੇ ਹੱਕਾਂ ਲਈ ਬਹੁਤ ਮਿਹਨਤ ਕੀਤੀ ਆ, ਉਹ ਅੱਜ ਤੁਹਾਡੇ ਕੰਮ ਆਏਗਾ। ਇਸ ਲਈ ਮੇਰੀ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਇੱਕ ਮਤ, ਇਕਜੁੱਟ, ਇੱਕ ਵਿਚਾਰਧਾਰਾ ਦੇ ਨਾਲ ਆਪਣੀ ਨਰੇਗਾ ਦੇ ਆਪਣੇ ਹੱਕਾਂ ਪ੍ਰਤੀ ਲੜਾਈ ਲੜਨੀ ਆ। ਮਹੀਨੇ 'ਚ ਇੱਕ ਵਾਰ ਆਪਾਂ ਮੀਟਿੰਗ 'ਚ ਤੇ ਧਰਨਾ ਪ੍ਰਦਰਸ਼ਨ 'ਚ ਜਾਣਾ ਔਰ ਕੰਮ ਤੁਹਾਡਾ ਜਿਹੜਾ ਹੈਗਾ ਲਗਾਤਾਰ ਚੱਲੇਗਾ। ਇਕੱਲਾ ਨਰੇਗਾ ਤੋਂ ਇਲਾਵਾ ਤੁਹਾਡੇ ਮਰਲੇ ਮਕਾਨ, ਲੈਟਰਿਨ, ਬਾਥਰੂਮ ਅਤੇ ਜਿਹੜੇ ਹੋਰ ਜਿਹੜੀਆਂ ਸਹੂਲਤਾਂ ਹੋ ਗਈਆਂ, ਪੈਨਸ਼ਨਾਂ, ਸ਼ਗਨ ਸਕੀਮਾਂ, ਇਹਨਾਂ ਤੇ ਵੀ ਆਪਾਂ ਕੰਮ ਕਰਾਂਗੇ। ਇੰਨਾ ਕਹਿੰਦਾ ਹੋਇਆ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਕੱਟ ਕਰ ਦਿਓ।